ਦੇ ਵਿੱਚ ਕਈ ਐਂਗਲ ਨੇ ਸੋ ਇਹ ਬੜੀ ਮਤਪਾਂ ਭਾਗੀ ਘਟਨਾਵਾਂ ਜਿਹੜੀ ਇਹ ਵਾਰਦਾਤ ਹੋਈ ਔਰ ਜਿੰਨਾ ਵੀ ਦਲੀਲ ਇਨਸਾਨਾਂ ਨੇ ਇਹੋਆਂ ਕੰਮ ਕੀਤਾ ਅਸੀਂ ਕੋਰੇ ਉਹਦੇ ਤੋਂ ਸਾਡੇ ਕੋਲ ਪੁख्ਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁख्ਤਾ ਸਬੂਤ ਉਹਦੇ ਮਿਲਦੇ ਆ ਰਿਜ਼ਲਟ ਬਹੁਤ ਜਲਦੀ ਤਾਂ ਦੇਖੇ ਹੋਣਗੇ ਪਰ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀ ਤੋ ਅਸੀਂ ਜਿ세 ਨੂੰ ਪਕਸ਼ਾਂ ਦੇ ਵਿੱਚ ਜਿਹੜੇ ਵਧੀਆ ਰਿਜ਼ਲਟs ਤੁਹਾਡੇ ਸਾਹਮਣੇ ਹੋਣ ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਕਿ ਬੇਲਾਮੀ ਤੋਂ ਫੋਨ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਵਤੀਰੀਆਂ ਦੇ ਨਾਲ ਪੰਜਾਬ ਪੁਲਿਸ ਸਾਡੇ ਡੀਪ ਮਾਰ ਜੋ ਬੀ ਜੀ ਪੀ ਸਾਹਿਬ ਸੰਜਮ ਸਾਹਿਬ ਇਹੋ ਜੇ ਜਿਹੜਾ ਗੈਂਗਸਿਮ ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੋ ਜੂਗੀ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਕੁਝ ਆਪਣੇ ਆਪ ਦੇ ਤਰਕੂਤਾ ਕਰਦੇ ਆ ਪੁਰੇ ਆਪ ਦਾ ਨਾਮ ਬਣਾਉਣ ਨੂੰ ਜਿਨ੍ਹਾਂ ਦੇ ਪੱਲੇ ਇਕੱਠ ਨਹੀਂ ਹੁੰਦਾ ਭੁੱਖ ਨਾਲ ਧੰਦੀਏ ਉਹ ਇਹੋ ਜਿਹੇ ਵਾਰਤਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਝ ਨੱਸ ਕੇ ਆਮ ਜਿਹੜਾ شریف ਸ਼ਹਿਰੀ ਤੇ ਬਿਜ਼ਨਸਮੈਨ ਆ ਉਹਦੇ ਤਾਂ ਦੈਸ਼ ਤੋਂ ਪਾਰ ਹੀ ਉਹਨਾਂ ਤੋਂ ਇਹ ਪੈਸੇ ਇਕੱਠੇ ਕਰਨ ਲਈ ਜਾਂ ਰੈਂਸਰ ਲਈ ਕੱਲ ਨੂੰ ਇਕੱਠਾ ਕਰਨੀ ਇਹਨਾਂ ਦੀਆਂ ਇਹ ਤਰੀਕੇ ਵਾਰਤਾਤ ਜਿਹੜੇ ਆ ਉਹ ਹੋ ਤਾਂ ਇਹ ਨਾ ਸਰੇਆ ਸੱਤਿਆ ਦੇ ਮਾਮਲੇ ਵਿੱਚ ਗੈਂਗਸਟਰ ਦੀ ਗੱਲ ਦੱਸੀ ਜਾ ਰਹੀ ਸਰ ਇੱਕ ਪੇਜ ਆ ਆਪ ਨੂੰ ਜੋਈ ਨਾਮ ਦਾ ਫੇਸਬੁਕ ਪੇਜ ਹੈ ਜੀ ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ ਜੀ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਠੀਕ ਲਈ ਗਈ ਹੈ ਕਿਤੇ ਸਾਡੀ ਤਫ਼ਤੀਸ਼ ਨੂੰ ਗਮਰਾਹ ਕਰਨ ਲਈ ਤਾਂ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀ ਬਿਲਕੁਲ ਰੀਅਲ ਦਾ ਪਾਉ ਔਰ ਉਹਨਾਂ ਨੂੰ ਮਸਾਲੀ ਪਰਿਸ਼ਮਣਤ ਸਰ ਕਿੰਨੇ ਰੌਂਡ ਦਾ ਮਾਮਲਾ ਲੱਗਦਾ ਹੈ ਸਰ ਕਿੰਨੇ ਰੌਂਡ ਵੱਜੇ ਕਿੰਨੇ ਸੀ ਹੋੜ ਅਸੀਂ ਹਸਪੀਟਲ ਨੂੰ ਜਾ ਰਹੇ ਹਾਂ ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਰ ਰੌਂਡ ਜਿਹੜੇ ਮਿਲੇ ਦੋ ਵੱਖ-ਵੱਖ ਬੋਰਡ ਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਲੀਡਸ ਗਈਆਂ ਨੇ ਦੋਟਾਟਸ ਪਾਰਟ ਆਫ ਕਨਵੈਸਟੀਗੇਸ਼ਨ ਇਸ ਕੌਂਕ੍ਰੀਟ ਤੇ ਡਿਸਕਲੋਜ਼ ਨਹੀਂ ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਿਆ ਸਰਕਾਰੀ ਪ੍ਰੋਕੀ ਦਾ ਮਾਮਲਾ ਦੇ ਬਿਧਾਰ ਬੰਦ ਪਿਆ ਹੈ ਬਾਜ਼ਾਰ ਬੰਦ ਹੈ ਜੀ ਇਸ ਵਾਰ ਕੀ ਸਵਾਲ ਦੇਣਾ ਚਾਹੁੰਦੇ ਜੀ ਬਿਲਕੁਲ ਜੀ ਅਸੀਂ ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈ ਜੀ ਕਿਉਂਕਿ ਜਦੋਂ ਵੀ ਜਿੱਥੇ ਵੀ ਉਸਪੈਰਿਟੀ ਹੁੰਦੀ ਆ ਜਿੱਥੇ ਵੀ ਤਰੱਕੀ ਹੁੰਦੀ ਆ ਇਹੋ ਜਾਂ ਮਾੜਾ ਅਸਰ ਜਾਂਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹੀਆਂ ਹਮਿਆਕਤ ਕਰਦੇ ਰਹਿੰਦੇ ਆ ਆਪਾ ਹੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ ਆਪਾਂ ਕਿਹੜਾ ਉਹ ਤੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀ ਬਿਲਕੁਲ ਆਪ ਦਾ ਮਨਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਸਾਂ ਉਹ ਬਿਲਕੁਲ ਸਮਰਥ ਹੈਗੀ ਆ ਤੁਹਾਡੇ ਸਾਰਿਆਂ ਦੀ ਲੋਕਾਂ ਦੀ ਆਮ ਖਰ ਦੀ ਰਾਖੀ ਆ ਉਸਤੇ ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ ਇਹ ਠੀਕ ਆ ਅੱਜ ਅਫਸੋਸ ਦੀ ਘੜੀ ਆ ਕਿ ਸਾਡਾ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ ਸਾਡਾ ਸਾਥੀ ਉਹ ਸਾਨੂੰ ਵਿਛੋੜਾ ਦੇ ਗਿਆ ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ دہشت ਲਿਆਉਣ ਦੀ ਲੋੜ ਨਹੀਂ ਹੈਗੀ ਔਰ ਜਿਹੜੀ ਤੁਹਾਡੇ ਅੱਜ دہشت ਹੈਗੀ ਆ ਮੈਂ ਤੁਹਾਨੂੰ ਇਹ ਯਕੀਨ ਦਵਾਉਣਾ ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦੇਖੋਗੀ ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਫਿਰ ਮਾਮਲਾ ਫਿਰੋਤੀ ਦਾ ਲੱਗਦਾ ਜੀ ਕਲੀ ਦ੍ਰਿਸ਼ਟੀ ਸੀ ਵੇਖੋ ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਕੋਈ ਮਕਸਦ ਹੁੰਦਾ ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਣੀ دہشت ਪੜਾਉਣੀ ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਇਹ ਗੱਲ ਕਰਕੇ ਬਾਕੀਆਂ ਦੇ ਉੱਤੇ ਦੇਸ਼ ਤੋਂ ਬਾਹਰ ਇਹਦੇ ਪੈਸਾ ਪੂਸਾ ਹੇਟਣਾ ਕੋਈ ਤਰੀਕੇ ਹੁੰਦੇ ਨੇ ਸੋਏ ਬੜੇ ਵਧੀਆ ਇੱਕ شریف ਆਪਦੇ बिजनेसमੈਨਸ ਰਹੀ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜੰਨੇ ਵੀ ਐਂਗਲ ਹੈਗੇ ਉਹਨਾਂ ਤੇ ਅਸੀਂ ਪੂਰੀ ਢੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਜੇਤੀ ਇਹਦਾ ਰਿਜ਼ਲਟ ਕਰ ਰਹੇ ਸਰਬੋਰਥ ਕਰੇਮ ਲਗਾਤਾਰ ਬਾਰੇ ਰਹੇ ਜੀ ਦਿੱਲੀ ਦਾ ਡਰਾਮਾ ਔਰ ਇਹ ਰੋਜ਼ ਕੋਈ ਨਾ ਕੋਈ ਛੋਟੀ ਵੱਡੀ ਦਿੱਲੀ ਦੀ ਗੱਲ ਹੈ ਦਿੱਲੀ ਦੀ ਰੋਜ਼ ਦੇਖੋ ਐਸਐਸਟੀ ਫਾਕਲ ਦਾ ਇੱਥੇ ਨੇ ਸਰਦਾਰ ਕਰਮੇਲ ਸਿੰਘ ਜੀ ਜਿਲ੍ਹੇ ਦੇ ਨਹੀਂ ਵੀ ਇੱਥੇ ਚੰਗਾ ਕੰਮ ਹੋਇਆ ਈਸ਼ਿਆਰ वगैरह ਦਾ اور ਦੂਸਰਾ ਜਿਹੜਾ ਇਹਨਾਂ ਨੇ ਆਪੋ ਹੀ ਪੁਲਿਸ ਨੇ ਬਹੁਤ ਸਰਚਾਂ ਕੀਤੀਆਂ ਨੇ ਕ੍ਰਾਈਮ ਗ੍ਰਾਫ ਜਿਹੜਾ ਜਨਰਲ ਕ੍ਰਾਈਮ ਆ ਉਹ ਛੋਟਾ ਮੋਟਾ ਹੁੰਦਾ ਰਹਿੰਦਾ ਹੁੰਦਾ ਸੋ ਕ੍ਰਾਈਮ ਜੇ ਜਦੋਂ ਇਹ ਅੰਗਰੇਜ਼ਾਂ ਵੇਲੇ ਦੇ ਰਾਜਿਆਂ ਵੇਲੇ ਤੋਂ ਵੀ ਜਿਹੜਾ ਕ੍ਰਾਈਮ ਹੁੰਦਾ ਰਿਹਾ ਤਾਂ ਇਹ ਤਾਂ ਪੁਲਿਸ ਥਾਣੇ ਖੁੱਲੇ ਨੇ ਲੇਕਿਨ ਕ੍ਰਾਈਮ ਜੇ ਕਿਤੇ ਹੁੰਦਾ ਉਹਦੀ ਜਿਹੜੀ ਟ੍ਰੇਸ ਹੋਣਾ ਉਲਜਮ ਨੂੰ ਸਜ਼ਾ ਦਿਹੋਣੀ ਉਹ ਇੱਕ ਜਿਹੜਾ ਇਨਵੈਸਟੀਗੇਸ਼ਨ ਦਾ ਫੋਕਟਾ ਅਜਲ ਸਿੱਧਾ ਕੰਮ ਹੋ ਰਿਹਾ। ਉਹ ਨਫਰੀ ਬਹੁਤ ਥੋੜੀ ਬਾਗ ਹੋ ਵੀ ਕੀਤਾ। ਕੁਝ ਨਫਰੀ ਬਹੁਤ ਥੋੜੀ ਹੁੰਦੀ ਬੜੀ ਪ੍ਰੋਬਲਮ ਹੈ ਸਰ। ਉਹ ਨਫਰੀ ਦੀ ਜਿਹੜੀ ਗੱਲ ਹੈਗੀ ਆ ਉਹ ਅਸੀਂ ਵਰਕਆਊਟ ਕਰ ਰਹੇ ਹਾਂ। ਜਿੰਨਾ ਚਿਰ ਤੱਕ ਨਵੀਂ ਭਰਤੀ ਨਹੀਂ ਹੁੰਦੀ ਜਿਹੜੀਆਂ ਵੀ ਕੋਈ ਨਾਨ ਐਸੈਂਸ਼ੀਅਲ ਡਿਊਟੀਆਂ ਹੈਗੀਆਂ ਉੱਥੋਂ ਕੱਢ ਕੇ ਫੋਰਸ ਅਸੀਂ ਥਾਣਿਆਂ 'ਚ ਆਲਰੇਡੀ ਇਹ ਪ੍ਰੋਸੈਸ ਆ ਕਿ ਅਸੀਂ ਵਾਟੋ-ਵਾਟ ਥਾਣਿਆਂ 'ਚ ਫੋਰਸ ਲਾਈ। ਸਰ ਸ਼ਰੇਆ ਮਗੋੜੀਆਂ ਮਾਰ ਕੇ